ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਾਫੀ ਲੰਬੀ ਉਡੀਕ ਤੋਂ ਬਾਅਦ ਆਖਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਆਪਣੀ ਵਰਕਿੰਗ ਕਮੇਟੀ ਦਾ ਐਲਾਨ ਕਰਤਾ। ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਇਕੱਤੀ ਮੈਂਬਰ ਜਿਹੜੇ ਨੇ ਉਹ ਲਏ ਨੇ, ਜਿਹੜੀ ਗਿਆਰਾਂ ਅਗਸਤ ਜਿਹੜੇ ਪੱਚੀ ਨੂੰ ਹੋਇਆ ਸੀ ਨਾ ਜਨਰਲ ਇਜਲਾਸ ਡੈਲੀਗੇਟਸ ਦਾ, ਉਸ ਦੀ ਜਿਹੜੇ ਮਤੇ ਪਾਸ ਹੋਏ ਸੀ ਉਹਨਾਂ ਦੀ ਰੋਸ਼ਨੀ ਦੇ ਵਿੱਚ ਕਹਿ ਸਕਦੇ ਆ ਇਹ ਵਰਕਿੰਗ ਕਮੇਟੀ ਬਣਾਈ ਗਈ ਹੈ, ਜਿਹਦੇ 'ਚ ਇਕੱਤੀ ਮੈਂਬਰ ਨੇ। ਦਸ ਮੈਂਬਰ ਪ੍ਰਧਾਨ ਸਾਹਿਬ ਨੇ ਆਪ ਨਿਯੁਕਤ ਕਰਤੇ ਆਪਦੇ ਵੱਲੋਂ ਤੇ ਪੰਦਰਾਂ ਸਪੈਸ਼ਲ ਇਨਵਾਈਟੀ। ਇਸ ਤਰ੍ਹਾਂ ਇਹ ਵਰਕਿੰਗ ਕਮੇਟੀ ਬਣੀ ਹੈ। ਔਰ ਮੈਂ ਦੇਖ ਰਿਹਾ ਵਰਕਿੰਗ ਕਮੇਟੀ ਦੇ, ਮੈਂ ਦੱਸਦਾ ਅੱਗੇ ਜਾ ਕੇ ਤੁਹਾਨੂੰ ਕਿ ਕਿਹੜੇ ਕਿਹੜੇ ਨਾਂ ਨੇ, ਲੇਕਿਨ ਜਿਵੇਂ ਮੈਂ ਦੇਖਿਆ ਹੈ ਉਹਦੇ 'ਚ ਲਗਭਗ ਸਾਰੇ ਵਰਗਾਂ ਨੂੰ ਨੁਮਾਇੰਦਗੀ ਨਜ਼ਰ ਆ ਰਹੀ ਹੈ, ਦਿੱਤੀ ਹੈ। ਨੌਜਵਾਨ ਵੀ ਨੇ ਕਾਫੀ, ਔਰ ਹਰ ਵਰਗ ਦਾ ਧਿਆਨ ਰੱਖਿਆ ਹੈ, ਬੀਬੀਆਂ ਦਾ ਵੀ। ਸੋ ਉਹ ਕਹਿੰਦੇ ਨੇ ਕਿ ਆਗਾਜ਼ ਤੋ ਅੱਛਾ ਹੈ, ਅੰਜਾਮ ਖੁਦਾ ਜਾਣੇ। ਆਗਾਜ਼ ਤਾਂ ਠੀਕ ਲੱਗ ਰਿਹਾ ਮੈਨੂੰ, ਪਹਿਲਾਂ ਨਾਲੋਂ ਤਾਂ ਬਹੁਤ ਫਰਕ ਹੈ ਕਿ ਪਹਿਲਾਂ ਤਾਂ ਮੈਂ ਦੇਖਿਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੱਜ ਕੱਲ੍ਹ ਬਾਦਲ ਹੈ, ਉਹਦੇ 'ਚ ਵਰਕਿੰਗ ਕਮੇਟੀ ਵੀ ਉਹੀ, ਕੋਰ ਕਮੇਟੀ ਵੀ ਉਹੀ, ਜੇ ਕੋਈ ਬਾਹਰਾਂ ਦੀ ਕਮੇਟੀ ਬਣਾਉਣੀ ਆ ਉਹੀ ਬੰਦੇ, ਸਾਰਾ ਕੁਛ ਉਹੀ ਸੀਨੀਅਰ ਬੰਦੇ। ਇੱਥੇ ਕੋਈ ਨਾਂ ਨਹੀਂ ਹੈ ਸੀਨੀਅਰ ਬੰਦੇ ਦਾ, ਕਿਸੇ ਦਾ ਵੀ। ਉਹਦਾ ਵੀ ਮੈਂ ਜਾ ਕੇ ਅੱਗੇ ਜ਼ਿਕਰ ਕਰਦਾ। ਪਹਿਲਾਂ ਤੁਸੀਂ ਕੁਛ ਨਾਂ ਸੁਣ ਲਓ, ਤੁਹਾਨੂੰ ਆਈਡੀਆ ਹੋ ਜਾਊਗਾ। ਮੈਂ ਜਦੋਂ ਸਾਰੀ ਲਿਸਟ ਪੜ੍ਹੀ ਤਾਂ ਮੈਂ ਮੁਸ਼ਕਿਲ ਨਾਲ ਜਿਹੜੇ ਜਿਹੜੇ ਇਕਤਾਲੀ ਬੰਦੇ ਨੇ, ਇਕਤਾਲੀ ਦਸ ਇਕਵੰਜਾ ਤੇ ਛਪੰਜਾ ਟੋਟਲ ਹੋ ਗਏ। ਉਹਨਾਂ ਦੇ ਵਿੱਚੋਂ ਮੈਂ ਖੈਰ ਦਸ ਬਾਰਾਂ ਨੂੰ ਮੈਂ ਜਾਣਦਾ ਹੂੰ, ਬਾਕੀ ਸਭ ਨਵੇਂ ਬੰਦੇ ਜਿਹੜੇ ਨੇ ਉਹਨਾਂ ਨੇ ਲਏ ਨੇ। ਬੀਬੀ ਪਰਮਜੀਤ ਕੌਰ ਲਾਂਡਰਾ, ਇਹਨਾਂ ਦਾ ਨਾਂ ਤਾਂ ਖੈਰ ਕਾਫੀ ਲੋਕ ਜਾਣਦੇ ਨੇ। ਮਨਜੀਤ ਸਿੰਘ ਦਸੂਹਾ ਹੈ, ਡਾਕਟਰ ਮੁਖਤਿਆਰ ਸਿੰਘ ਹੈ, ਬੀਬੀ ਹਰਪਾ ਹਰਜੀਤ ਕੌਰ ਤਲਵੰਡੀ ਹੈ, ਸੁਖਵੰਤ ਸਿੰਘ ਪੰਜਲੈਂਡ ਹੈ, ਸੁਦਰਸ਼ਨ ਸਿੰਘ ਸ਼ਿਵਾਲਿਕ, ਚਰਨ ਸਿੰਘ ਕੰਧਵਾਲਾ, ਗਿਆਨੀ ਹਰਦੀਪ ਸਿੰਘ, ਅਮਰਿੰਦਰ ਸਿੰਘ ਲਿਬੜਾ, ਗੁਰਿੰਦਰ ਸਿੰਘ ਗੋਗੀ, ਹਰਮਿੰਦਰ ਸਿੰਘ ਗਗੜਪੁਰ, ਹਰਿੰਦਰਪਾਲ ਸਿੰਘ ਟੌਹੜਾ। ਮਤਲਬ ਇਸ ਤਰ੍ਹਾਂ ਉਹਨਾਂ ਨੇ ਹੁਣ ਟੌਹੜਾ ਪਰਿਵਾਰ ਚੋਂ, ਜਿਵੇਂ ਲਿਬੜਾ ਪਰਿਵਾਰ ਚੋਂ ਅਮਰਿੰਦਰ ਸਿੰਘ ਲਿਬੜਾ ਤੋਂ ਲਾਂਡਰਾ, ਇਸ ਕੁਝ ਮਤਲਬ ਚੁਣ ਚੁਣ ਕੇ ਬੇਅੰਤ ਸਿੰਘ, ਜਸਵੀਰ ਸਿੰਘ ਜਫਰਵਾਲ, ਜਿਹੜੀ ਨੁਮਾਇੰਦਗੀ ਦੇਣੀ ਸੀ ਢੀਂਡਸਾ ਪਰਿਵਾਰ ਦੇ ਨੇੜੇ ਹੁੰਦੇ ਸੀ, ਭਵਾਨੀਗੜ੍ਹ ਤੋਂ ਪ੍ਰਕਾਸ਼ ਚੰਦ ਗਰਗ, ਉਹ ਪ੍ਰੋਫੈਸਰ ਬਲਵਿੰਦਰ ਸਿੰਘ ਜੋੜਾ ਸਿੰਘ ਹੈ, ਤੇ ਫਿਰ ਇਹ ਹਿੰਦੂ ਜਿਹੜੀ ਹੈ ਵਰਗ ਦੀ ਅੰਮ੍ਰਿਤਪਾਲ ਸੇਠੀ ਹੈ, ਤੇ ਉਹਨਾਂ ਚੋਂ ਪ੍ਰਿੰਸੀਪਲ ਮੋਹਨ ਲਾਲ ਹੈ, ਤੇ ਇਸ ਤਰ੍ਹਾਂ ਦਲਜੀਤ ਸਿੰਘ ਅਮਰਕੋਟ ਹੈ, ਮਨਜੀਤ ਸਿੰਘ ਸਮਾਊ ਹੈ, ਜਿਹੜੇ ਐਸ ਐਸ ਬੋਰਡ ਦੇ ਜਿਹੜੇ ਸਾਬਕਾ ਚੇਅਰਮੈਨ ਤਜਿੰਦਰਪਾਲ ਸਿੰਘ ਸੰਧੂ, ਜਿਹੜੇ ਜਸਦੇਵ ਸਿੰਘ ਸੰਧੂ ਦੇ ਜਿਹੜੇ ਪੁੱਤਰ ਸਾਬਕਾ ਜਸਦੇਵ ਸਿੰਘ ਸੰਧੂ ਦੇ, ਐਂ ਜਸਜੀਤ ਸਿੰਘ ਬਣੀ ਹੈ ਜਿਹੜੀ ਇਹ ਦਿੱਲੀ ਵਾਲੇ ਬਣੀ ਨੇ, ਤੇ ਅਵਤਾਰ ਸਿੰਘ ਕਲੇਰ ਹੈ, ਜਸਪਾਲ ਸਿੰਘ, ਫਿਰ ਮੁਸਲਮਾਨ ਭਾਈਚਾਰੇ ਚੋਂ ਮੁਹੰਮਦ ਫੈਲ ਮਲਿਕ ਹੈ, ਭੁਪਿੰਦਰ ਸਿੰਘ ਸੇਖੂਪੁਰਾ, ਜਰਨੈਲ ਸਿੰਘ ਗੜ੍ਹਦੀਵਾਲ। ਫਿਰ ਉਹਨਾਂ ਜਿਹੜੇ ਆਪਦੇ ਕੁਛ ਮੈਂਬਰ ਨਾਮਜ਼ਦ ਕੀਤੇ। ਇਹਨਾਂ ਦੀ ਤਾਂ ਜਿਹੜੀ ਹੈ ਅਜਲਾਸ ਦੇ ਵਿੱਚ ਜਿਸ ਤਰ੍ਹਾਂ ਪਾਸ ਕੀਤਾ ਗਿਆ ਉਹਨਾਂ ਦਾ, ਇਹ ਦੁਬਾਰਾ ਜਿਹੜੀ ਹੈ ਇਹ ਤੋਂ ਇਜਾਜ਼ਤ ਲਈ ਜਾਊਗਾ ਅਗਲੇ ਇਜਲਾਸ 'ਚੋਂ। ਤੇ ਜਿਹੜੇ ਇਹਨਾਂ ਨੇ ਆਪ ਕੀਤੇ ਨੇ ਨਾਮਜ਼ਦ, ਉਹਨਾਂ 'ਚੋਂ ਜਸਵੰਤ ਸਿੰਘ ਪੜੈਣ ਐਗਜ਼ੈਕਟਿਵ ਮੈਂਬਰ ਰਹੇ ਨੇ, ਬਹੁਤ ਜਿਹੜੀ ਸ਼੍ਰੋਮਣੀ ਕਮੇਟੀ ਦੇ ਵਿੱਚ ਕਾਫੀ ਤਿੱਖਾ ਜਿਹੜਾ ਬੋਲਦੇ ਨੇ, ਹਰ ਇੱਕ ਇਸ਼ੂ 'ਤੇ ਆਪਣੀ ਗੱਲ ਰੱਖਦੇ ਨੇ। ਇਸੇ ਤਰ੍ਹਾਂ ਜਿਹੜਾ ਕੁਲਜੀਤ ਸਿੰਘ ਸਿੰਘ ਬ੍ਰਦਰਸ, ਇਹਨਾਂ ਦਾ ਵੀ ਆਪਣਾ ਇੱਕ ਵੱਖਰਾ ਸਿੰਘ ਬ੍ਰਦਰਸ ਦਾ ਨਾਮ ਹੈ। ਤੇ ਯਾਨੀ ਅੰਮ੍ਰਿਤਸਰ ਦੇ ਵਿੱਚ ਬਹੁਤ ਪੁਰਾਣੇ ਪਬਲਿਸ਼ਰ ਚੁੱਕ ਨੇ, ਰਘਵੀਰ ਸਿੰਘ ਰਾਜਾ ਸਾਂਸੀ, ਪਰਮਪਾਲ ਸਿੰਘ ਸਭਰਾ, ਸੁਖਦੇਵ ਸਿੰਘ ਫਗਵਾੜਾ, ਤੇ ਅਮਰਿੰਦਰ ਸਿੰਘ ਬਣੀ, ਭੁਪਿੰਦਰ ਸਿੰਘ ਸੀਮਾ, ਚਰਨਜੀਤ ਸਿੰਘ ਬਠਿੰਡਾ, ਲਵਪ੍ਰੀਤ ਸਿੰਘ, ਇਹ ਇਹਨਾਂ ਨੇ ਦਸ ਮੈਂਬਰ ਜਿਹੜੇ ਲਏ ਨੇ। ਫਿਰ ਸਪੈਸ਼ਲ ਇਨਵਾਈਟੀ ਉਹਨਾਂ 'ਚ ਅਮਰੀਕ ਸਿੰਘ ਸ਼ਾਹਪੁਰ, ਹਰਵੰਸ ਸਿੰਘ ਮੰਝਪੁਰ, ਮਲਕੀਤ ਸਿੰਘ ਚੰਗਾਲ, ਹਰੀ ਸਿੰਘ ਜਿਹੜੇ ਨਾਭੇ ਵਾਲੇ ਨੇ, ਪ੍ਰੀਤ, ਹਰੀ ਸਿੰਘ ਪ੍ਰੀਤ ਕਹਿੰਦੇ ਨੇ, ਦੇਖੋ ਕਿੰਨਾ ਮਸ਼ਹੂਰ ਹੈ ਪ੍ਰੀਤ ਟਰੈਕਟਰ, ਤੇ ਸਰਜੀਤ ਸਿੰਘ ਰਖੜਾ ਦੇ ਨੇੜੇ ਨੇ, ਮਨਜੀਤ ਸਿੰਘ ਬਪੀਆਨਾ, ਗੁਰਵਿੰਦਰ ਸਿੰਘ ਡੂਮ ਸਿਟੀ, ਜਿਹੜੇ ਕਰਨੈਲ ਸਿੰਘ ਪੀਰ ਮੁਹੰਮਦ ਉੱਧਰੋਂ ਆਏ ਨੇ, ਸਿੱਖ ਸਟੂਡੈਂਟ ਫੈਡਰੇਸ਼ਨ ਜਿਹੜੀ ਹੈ ਉਹਦੇ 'ਚ ਬਹੁਤ ਐਕਟਿਵ ਰਹੇ ਨੇ, ਪ੍ਰਧਾਨ ਰਹੇ ਨੇ, ਸਰਜੀਤ ਸਿੰਘ ਬੋਪਰ ਆਏ। ਇਸ ਤਰ੍ਹਾਂ ਹੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਇਹ ਵੀ ਐਗਜ਼ੈਕਟਿਵ ਮੈਂਬਰ ਰਹੇ ਨੇ, ਅੱਜ ਕੱਲ੍ਹ ਮੈਂਬਰ ਨੇ ਮਿੱਠੂ ਸਿੰਘ ਕਾਹਨੇਕੇ। ਸੋ ਇਸ ਤਰੀਕੇ ਨਾਲ ਉਹਨਾਂ ਨੇ ਇਹ ਸਾਰੇ ਬੰਦੇ, ਜਿਸ ਤਰ੍ਹਾਂ ਹੋਰ ਬੰਦੇ ਨੇ ਸੁਵਿੰਦਰ ਸਿੰਘ, ਰਣਜੀਤ ਸਿੰਘ ਸੱਜਰਵੱਡੀ, ਗੁਰਿੰਦਰ ਸਿੰਘ ਸ਼ਾਮਪੁਰ, ਭੁਪਿੰਦਰ ਸਿੰਘ, ਅਮਰਜੀਤ ਸਿੰਘ ਪੁਨੀਆ, ਇਹ ਸਾਰੇ ਬੰਦੇ ਉਹਨਾਂ ਸਪੈਸ਼ਲ ਇਨਵਾਈਟੀ, ਯਾਨੀ ਇਹ ਟੀਮ ਹੈ ਛਪੰਜਾ ਬੰਦੇ ਦੀ। ਹੁਣ ਇਹਦੇ 'ਚ ਤੁਸੀਂ ਦੇਖ ਲਓ ਸਾਰੇ ਨਵੇਂ ਨੇ, ਜਿਵੇਂ ਮੈਂ ਪਹਿਲਾਂ ਕਿਹਾ ਵੀ ਇਹ ਇਸ ਗੱਲੋਂ ਇਹ ਬਿਲਕੁਲ ਇੱਕ ਤਾਂ ਨਵਿਆਂ ਨੂੰ ਮੌਕਾ ਮਿਲੂ, ਇੱਕ ਜਿਹੜੇ ਪੁਰਾਣੇ ਬਦਨਾਮ ਚਿਹਰੇ ਸੀ ਵੀ ਉਹ ਲੈ ਲਓ ਕੋਈ ਗੱਲ ਨਹੀਂ ਜੀ, ਉਹਨਾਂ ਨੇ ਕਰ ਲਿਆ, ਪਤਾ ਸੀ ਸਭ ਨੂੰ ਵੀ ਸਿਆਸਤ 'ਚ ਕੀ ਹੁੰਦਾ। ਤੇ ਇੱਕ ਤਾਂ ਇਹ, ਦੂਜੀ ਗੱਲ ਇੱਕ ਹੋਰ ਵੀ ਹੈ, ਤੁਹਾਡੇ ਮਨ 'ਚ ਇੱਕ ਸਵਾਲ ਆਇਆ ਹੋਊਗਾ ਕਿ ਜੀ ਜਿਹੜੇ ਬੰਦਿਆਂ ਨੇ ਪਾਰਟੀ ਖੜ੍ਹੀ ਕਰਨ 'ਚ ਇੰਨਾ ਵੱਡਾ ਰੋਲ ਕੀ ਪਲੇ ਕੀਤਾ, ਉਹ ਤਾਂ ਕਿਤੇ ਵੀ ਨਹੀਂ ਨਜ਼ਰ ਆਉਂਦੇ। ਕਿਤੇ ਨਹੀਂ ਨਜ਼ਰ ਆਇਆ ਪ੍ਰੇਮ ਸਿੰਘ ਚੰਦੂਮਾਜਰਾ, ਹਰਿੰਦਰਪਾਲ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ ਕਿੱਥੇ ਹੈ ਜੀ, ਇਕਬਾਲ ਸਿੰਘ ਝੁੰਦਾ ਕਿੱਥੇ ਹੈ, ਗੁਰਪ੍ਰਤਾਪ ਸਿੰਘ ਵਡਾਲਾ ਕਿੱਥੇ ਹੈ? ਠੀਕ ਹੈ, ਚਲੋ ਬੀਬੀ ਸਤਵੰਤ ਕੌਰ ਤਾਂ ਆਲਰੇਡੀ ਉਹਨਾਂ ਨੂੰ ਤਾਂ ਇੱਕ ਵੱਡਾ ਅਹੁਦਾ ਪੰਥਕ ਕੌਂਸਲ ਵਾਲਾ ਹੈਗਾ, ਬਾਕੀ ਬੰਦੇ ਕਿੱਥੇ ਨੇ? ਸੰਤਾ ਸਿੰਘ ਵੈਦਪੁਰੀ ਕਿੱਥੇ ਹੈ? ਹਾਂਜੀ, ਇਹ ਸਾਰੇ ਬੰਦਿਆਂ ਦਾ ਜਿਹੜਾ ਨਾਂ ਲੈਣਾ, ਸਰਜੀਤ ਸਿੰਘ ਰੱਖੜਾ ਕਿਤੇ ਨਹੀਂ ਨਜ਼ਰ ਆਇਆ ਨਾ ਵਰਕਿੰਗ ਕਮੇਟੀ 'ਚ। ਕੀ ਇਹ ਵਰਕਿੰਗ ਕਮੇਟੀ 'ਚ ਨਹੀਂ ਹੋਣਗੇ? ਨਹੀਂ, ਇਸ ਤਰ੍ਹਾਂ ਦਾ ਨਹੀਂ ਲੱਗਦਾ। ਮੈਨੂੰ ਲੱਗਦਾ ਜਿਹੜਾ ਇਹਨਾਂ ਨੇ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਤਰੀਕਾ ਵਰਤਿਆ, ਇਹ ਮੈਂਬਰ ਲੈ ਲਏ, ਹੁਣ ਜਿਹੜੇ ਉਹ ਨੇ ਉਹਨਾਂ 'ਚ ਉਹਨਾਂ ਨੇ ਅਹੁਦੇ ਦੇਣੇ ਨੇ, ਜਿਹੜੇ ਅਹੁਦੇ ਦਿੱਤੇ ਜਾਣੇ ਨੇ ਉਹ ਫਿਰ ਅਹੁਦੇ ਦੇ ਤੌਰ 'ਤੇ ਵਰਕਿੰਗ ਕਮੇਟੀ 'ਚ ਆ ਜਾਣਗੇ, ਜਿਹਨੂੰ ਐਕਸ ਆਫੀਸਰ ਮੈਂਬਰ ਕਹਿੰਦੇ ਆਪਾਂ, ਉਹਨਾਂ 'ਚ ਆ ਜਾਣਗੇ। ਮੰਨ ਲਓ ਕਿ ਜੀ ਪ੍ਰੇਮ ਸਿੰਘ ਚੰਦੂਮਾਜਰਾ ਸੀਨੀਅਰ ਬੰਦਾ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾ ਤਾ ਜਾਂ ਮੀਤ ਪ੍ਰਧਾਨ ਬਣਾ ਤਾ। ਮੈਂ ਤਾਂ ਐਗਜ਼ਾਮਪਲ ਲੈ ਰਿਹਾ, ਮੈਨੂੰ ਨਹੀਂ ਪਤਾ, ਮੇਰੀ ਭਾਵੇਂ ਗੱਲਬਾਤ ਹੋਈ ਹੈ ਕਿ ਇਹਨਾਂ ਦੇ ਸੀਨੀਅਰ ਬੰਦਿਆਂ ਨਾਲ, ਪਰ ਮੈਨੂੰ ਇਹ ਨਹੀਂ ਪਤਾ ਵੀ ਗਿਆਨੀ ਜੀ ਦੇ ਕੀ ਸਲਾਹ ਹੋਈ ਹੈ, ਹਾਲਾਂਕਿ ਸਲਾਹ ਕਰਕੇ ਹੀ ਸਾਰਾ ਕੁਛ ਹੋਇਆ। ਮੰਨ ਲਓ ਕਿ ਉਹਨਾਂ ਨੂੰ ਦੋ ਜਨਰਲ ਸੈਕਟਰੀ ਬਣਾਤੇ, ਦੋ ਜਾਂ ਤਿੰਨ, ਜ਼ਿਆਦਾ ਨਾ ਬਣਾਉਣ ਤਾਂ ਚੰਗੀ ਗੱਲ ਹੈ। ਜਿਹੜੀ ਸੁਖਬੀਰ ਸਿੰਘ ਬਾਦਲ ਵਾਂਗੂ ਨਹੀਂ ਜਿਹੜਾ ਆਇਆ ਕਿਸੇ ਨੂੰ ਸਕੱਤਰ ਜਨਰਲ, ਇੱਕ ਜਨਰਲ ਸੈਕਟਰੀ, ਇੱਕ ਸਕੱਤਰ ਜਨਰਲ, ਬਾਕੀ ਜਨਰਲ ਸੈਕਟਰੀ ਪੰਜ ਵੀਹ ਜਨਰਲ ਸੈਕਟਰੀ, ਵੀਹ ਮੀਤ ਪ੍ਰਧਾਨ, ਇਸ ਤਰ੍ਹਾਂ ਨਹੀਂ ਚਾਹੀਦਾ। ਤਾਂ ਇਹ ਹੈ ਹੁਣ ਐਡੀਆਂ ਵੱਡੀਆਂ ਪਾਰਟੀਆਂ ਨੇ, ਭਾਰਤੀ ਜਨਤਾ ਪਾਰਟੀ ਮੇਰਾ ਖਿਆਲ ਹੈ ਦੋ ਜਨਰਲ ਸੈਕਟਰੀ ਨੇ ਸਾਰੇ ਉਹਨਾਂ ਦੇ, ਐਡੀ ਵੱਡੀ ਇਹੀ ਹੈ ਕਾਂਗਰਸ 'ਚ ਵੀ ਹੈ। ਅਤੇ ਸੁਖਬੀਰ ਬਾਦਲ ਤੇ ਤਾਂ ਲਾਈਨ ਲਾ ਦਿੰਦਾ, ਮੀਤ ਪ੍ਰਧਾਨਾਂ ਦੀ ਲਾਤੀ, ਕਦੇ ਇਹਨਾਂ ਦੀ ਲਾਤੀ। ਸੋ ਉਹਦੇ ਨਾਲ ਅਹੁਦੇ ਦੀ ਜਿਹੜੀ ਗਰਿਮਾ ਨਹੀਂ ਰਹਿੰਦੀ। ਤੋ ਸ਼ਾਇਦ ਇਹਨਾਂ ਨੂੰ ਇਹ ਇਹ ਹੈ ਵੀ ਸਾਰੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਅਹੁਦੇ ਦੇ ਦੇਣੇ ਨੇ, ਉਹਨਾਂ ਅਹੁਦਿਆਂ ਤੋਂ ਦੇ ਤੌਰ 'ਤੇ ਉਹ ਇਹਦੇ ਮੈਂਬਰ ਹੋਣਗੇ। ਹੁਣ ਅਹੁਦੇ ਕਿਵੇਂ ਵੰਡਣੇ, ਕੀ ਦੇਣਾ, ਬੀਬੀ ਜਗੀਰ ਕੌਰ ਨੂੰ ਕੀ ਬਣਾਉਣਾ, ਕੀ ਉਹਨਾਂ ਨੂੰ ਸ਼੍ਰੀ ਅਕਾਲੀ ਦਲ ਦਾ ਪ੍ਰਧਾਨ ਹੀ ਬਣਾਉਣਾ ਜਾਂ ਕੋਈ ਹੋਰ ਬਣਾਉਣਾ ਜਿਹੜਾ ਇਹਨਾਂ ਦਾ ਹੋਏਗਾ, ਇਸਤਰੀ ਵਿੰਗ ਹੋਏਗਾ, ਕਿਉਂਕਿ ਪਰਮਜੀਤ ਕੌਰ ਲਾਂਡਰਾ ਇੱਧਰ ਆ ਗਈ ਅਤੇ ਉਹਨਾਂ ਨੂੰ ਉੱਧਰ ਐਡਜਸਟ ਕਰਨਾ, ਐਡਜਸਟਮੈਂਟਾਂ ਹੋਣਗੀਆਂ ਨਾ ਹੁਣ। ਅਤੇ ਇੱਕ ਸੀਨੀਅਰ ਮੀਤ ਪ੍ਰਧਾਨ ਹੋਏਗਾ, ਬਾਕੀ ਮੀਤ ਪ੍ਰਧਾਨ ਹੋ ਸਕਦੇ ਨੇ। ਹਾਂ, ਇੱਕ ਹੋਰ ਵੀ ਗੱਲ ਹੈ, ਇਹ ਫੈਸਲਾ ਇਹ ਹੋਇਆ ਅਤੇ ਕਈ ਵਾਰੀ ਇਹ ਗੱਲ ਹੋ ਚੁੱਕੀ ਹੈ ਕਿ ਜਿਹੜਾ ਜਿਹੜਾ ਇੱਕ ਪਰਿਵਾਰ ਚੋਂ ਇੱਕ ਲੈਣਾ, ਇਹ ਨਹੀਂ ਕਿ ਹਰਿੰਦਰਪਾਲ ਸਿੰਘ ਚੰਦੂਮਾਜਰਾ ਵੀ ਹੋਊਗਾ ਅਤੇ ਚੰਦੂ ਵੱਡੇ ਚੰਦੂਮਾਜਰਾ ਵੀ ਹੋਊ, ਦੋਨਾਂ 'ਚ ਇੱਕ ਹੋਊ। ਤੋ ਇਹਨਾਂ 'ਚੋਂ ਹੁਣ ਕਿਹੜਾ ਜਨਰਲ ਸੈਕਟਰੀ, ਫਿਰ ਇੱਕ ਸਕੱਤਰ ਜਨਰਲ ਹੁੰਦਾ। ਸਕੱਤਰ ਜਨਰਲ ਦੀ ਕਾਫੀ ਜ਼ਿਆਦਾ, ਜਿਵੇਂ ਹੁਣ ਸਭ ਤੋਂ ਨੇੜੇਲਾ ਬੰਦਾ ਹੁੰਦਾ, ਹੁਣ ਪ੍ਰਕਾਸ਼ ਸਿੰਘ ਬਾਦਲ ਦੇ ਸਕੱਤਰ ਜਨਰਲ ਸੀ ਸੁਖਦੇਵ ਸਿੰਘ ਢੀਂਡਸਾ, ਬਾਕੀ ਜਨਰਲ ਸਕੱਤਰ ਸੀ। ਤਾਂ ਬਿਲਕੁਲ ਉਵੇਂ ਹੀ ਹੈ, ਜਿਹੜਾ ਸਕੱਤਰ ਜਨਰਲ ਹੈ ਉਹ ਨੰਬਰ ਦੋ ਦਾ ਹੋ ਗਿਆ। ਦੋ ਹੀ ਬੰਦੇ ਦੋ ਅਹੁਦੇ ਹੁੰਦੇ ਨੇ ਪ੍ਰਧਾਨ ਤੋਂ, ਜਿਹੜਾ ਇਹਨਾਂ ਦਾ ਪਿਛਲਾ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਹੈ, ਉਹ 'ਚ ਇੱਕ ਤਾਂ ਸੀਨੀਅਰ ਮੀਤ ਪ੍ਰਧਾਨ, ਨੈਕਸਟ ਪ੍ਰਧਾਨ, ਦੂਜਾ ਸਕੱਤਰ ਜਨਰਲ, ਬਾਕੀਆਂ ਦੀ ਜ਼ਿਆਦਾ ਗਿਣਤੀ ਹੋ ਸਕਦੀ। ਇਹ ਦੋਨੇ ਇੱਕ ਇੱਕ ਹੋਣਗੇ, ਸੀਨੀਅਰ ਮੀਤ ਪ੍ਰਧਾਨ ਇੱਕ ਹੋਊਗਾ ਔਰ ਸਕੱਤਰ ਜਨਰਲ। ਹੁਣ ਦੋ ਜਿਹੜੇ ਬੰਦੇ ਵੱਡੇ ਅਹੁਦਿਆਂ ਚੋਂ ਕਿਹਨੂੰ ਬਣਾਉਂਦੇ ਨੇ, ਇਹ ਤਾਂ ਉਹਨਾਂ ਦੇ ਮਨ 'ਚ ਹੈ। ਕੀ ਸਹਿਮਤੀ ਕੀਹਤੇ ਬਣਦੀ ਹੈ? ਕੀ ਸਰਜੀਤ ਸਿੰਘ ਰੱਖੜਾ, ਕੀ ਇਹ ਸਰਜੀਤ ਸਿੰਘ ਰੱਖੜਾ ਨੇ ਬੜੇ ਔਖੇ ਵੇਲੇ ਇਹਨਾਂ ਦੀ ਥੋੜ੍ਹੀ ਬਹੁਤੀ ਦਸ ਕਰੋੜ ਰੁਪਈਆ ਖਰਚਣਾ ਸੌਖੀ ਗੱਲ ਥੋੜ੍ਹੀ ਹੈ। ਜਿਹੜਾ ਇਹ ਇਹਨਾਂ 'ਤੇ ਦੇਣਾ, ਹੜ੍ਹ ਪੀੜਤਾਂ 'ਤੇ ਕੁਛ ਵੰਡਣਾ ਸ਼ੁਰੂ ਕੀਤਾ, ਤੇ ਉਹ ਉਹ ਉੱਧਰ ਉਹਨਾਂ 'ਚ ਹੈ। ਉਸੇ ਤਰੀਕੇ ਨਾਲ ਚੰਦੂ ਮਾਜਰਾ ਨੇ ਜੋ ਲਾਇਆ ਉਹ ਵੀ ਚਾਹੁਣਗੇ। ਪਰਮਿੰਦਰ ਸਿੰਘ ਢੀਂਡਸਾ ਭਾਵੇਂ ਉਹਨਾਂ ਵੋਕਲ ਨਹੀਂ, ਪਰ ਉਹ ਵੀ ਸੀਨੀਅਰ ਹੈ, ਵਿੱਤ ਮੰਤਰੀ ਰਹੇ ਨੇ। ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਹੈ। ਔਖਾ ਕੰਮ ਹੈ ਸਭ ਨੂੰ ਸੈਟਿਸਫਾਈ ਕਰਨਾ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਹੁਣ ਕਰਨਾ ਪੈਣਾ। ਜੇ ਹੁਣੀ ਇਹ ਮਤਲਬ ਆਪਸ 'ਚ ਉਲਝ ਗਏ ਫਿਰ ਤਾਂ ਬੜਾ ਔਖਾ ਹੋ ਜੂ ਕੰਮ। ਤਾਂ ਹਾਲੇ ਪੰਥਕ ਕਮੇਟੀ ਬਣਨੀ ਹੈ ਜਿਹਦੇ 'ਚ ਬੀਬੀ ਸਤਵੰਤ ਕੌਰ ਜਿਹੜੇ ਨੇ ਉਹ ਹੋਣਾ। ਸੋ ਇੱਕ ਤਾਂ ਇਹ ਕੰਮ, ਮੀਟਿੰਗਾਂ ਚੱਲ ਰਹੀਆਂ ਨੇ ਅਤੇ ਅੱਜ ਵੀ ਮੀਟਿੰਗ ਹੈ ਗਿਆਨੀ ਹਰਪ੍ਰੀਤ ਸਿੰਘ ਦੀ, ਅਤੇ ਦੇਖ ਰਹੇ ਨੇ ਬੜੀ ਜਲਦੀ ਸਲਾਹ ਕਰਕੇ ਕਰਨਗੇ। ਇੱਕ ਇਹ ਹੈ, ਦੂਜਾ ਵੀ ਇੱਕ ਮਸਲਾ ਇਹਨਾਂ ਦੇ ਕੋਲ ਹੈ, ਉਹ ਲਗਭਗ ਹੱਲ ਹੀ ਹੈ ਜੋ ਮੈਨੂੰ ਪਤਾ ਲੱਗਿਆ। ਉਹ ਇਹ ਹੈ ਕਿ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਇਹ ਸਮਝਦੇ ਨੇ ਕਿ ਸੰਦੀਪ ਵਧੀਆ ਕੈਂਡੀਡੇਟ ਹੋ ਸਕਦਾ। ਉਹਦਾ ਕਾਰਨ ਹੈ, ਦੇਖੋ, ਇੱਕ ਤਾਂ ਜਿਹੜਾ ਸੁਧੀਰ ਸੂਰੀ ਨੂੰ ਮਾਰਨਾ ਕੋਈ ਨਿੱਜੀ ਕਤਲ ਤਾਂ ਹੈ ਨਹੀਂ ਸੀ। ਸੁਧੀਰ ਸੂਰੀ ਜਿਸ ਤਰ੍ਹਾਂ ਬੋਲਦਾ ਸੀ ਨਾ ਸੋਸ਼ਲ ਮੀਡੀਆ 'ਤੇ, ਆਮ ਸਿੱਖ ਵੀ ਉਹ ਤੋਂ ਕਾਫੀ ਨਾਰਾਜ਼ ਸੀ, ਦੁਖੀ ਸੀ। ਮਤਲਬ ਦੁੱਖ ਨਹੀਂ ਮਨਾਇਆ ਵੀ ਸੁਧੀਰ ਸੂਰੀ ਦਾ ਕਤਲ ਕਰ ਦਿੱਤਾ ਗਿਆ। ਹਿੰਦੂਆਂ ਨੇ ਤਾਂ ਚਲੋ ਹੋਣਾ ਹੈ ਮਾੜਾ ਮੋਟਾ, ਇੱਧਰ ਤਾਂ ਇਹ ਸੀ ਵੀ ਕਿਉਂ ਐਵੇਂ ਬਿਨਾਂ ਮਤਲਬੋਂ ਤੁਸੀਂ ਉਹ ਕਰਦੇ ਹੋ ਕਿਸੇ ਦੇ, ਸਿਰਫ ਗਨਮੈਨ ਲੈਣ ਲਈ ਜਾਂ ਆਪਣੀ ਲੀਡਰੀ ਚਮਕਾਉਣ ਲਈ ਉਹ ਮਾਰਤਾ। ਹਾਲੇ ਉਹ ਤਾਂ ਗੱਲ ਚੱਲੀ ਰਹੀ ਸੀ ਜਿਹੜਾ, ਲੇਕਿਨ ਜਿਸ ਏਰੀਏ ਤੋਂ ਸੂਬਾ ਸਿੰਘ ਆਉਂਦਾ ਸੀ, ਜਿਹਨੂੰ ਸੂਬਾ ਸਰਹੰਦ ਕਹਿੰਦੇ ਸੀ, ਜਿਹਦੇ ਜੇਲ੍ਹ 'ਚ ਜਿਹਦੇ ਜਿਹਦੇ ਨਾਲ ਝਗੜਾ, ਲੜਾਈ ਝਗੜਾ ਜੋ ਵੀ ਹੋਇਆ, ਹਾਲਾਂਕਿ ਇਹ ਕਿਹਾ ਜਾਂਦਾ ਕਿ ਰੌਡ ਜਿਹੜੀ ਉਹ ਸੂਬਾ ਸਰਹੰਦ ਹੀ ਲੈ ਕੇ ਆਇਆ ਸੀ ਅਤੇ ਉਹੀ ਛੇੜਦੇ ਸੀ ਇਹਨੂੰ ਵੀ ਜਿੱਥੇ ਆਪਾਂ ਇੰਨੇ ਮਾਰੇ ਨੇ ਤਿੰਨੇ ਪੁਲਿਸ ਅਫਸਰ ਅਤੇ ਇੰਦਰਜੀਤ ਵੀ ਅਤੇ ਉਹ ਦੂਜਾ ਡੀ ਐਸ ਪੀ ਵੀ, ਇਹ ਸਾਰੇ ਨਾ ਛੇੜਦੇ ਇਹਨੂੰ ਸੀ। ਲੇਕਿਨ ਇਹਨੇ ਉਹਨਾਂ 'ਤੇ ਉਹਦਾ ਖੋਹ ਕੇ, ਜਵਾਨ ਬੰਦਾ ਤਕੜਾ, ਉਹ ਤਾਂ ਹੁਣ ਬੁੜ੍ਹਾ ਹੋ ਗਿਆ ਸੀ, ਲੇਕਿਨ ਉਹਦੀ ਮੌਤ 'ਤੇ ਜਿਵੇਂ ਲੋਕ ਕਹਿ ਰਹੇ ਨੇ, ਉਹਦੀ ਤਾਂ ਅਰਦਾਸ ਕਰਨੀ ਲੋਕਾਂ ਨੇ ਦਿੱਤੀ ਵੀ ਤੂੰ ਪਿੰਡ 'ਚ ਤੂੰ ਕਿਵੇਂ ਆ ਜਾਏਗਾ। ਸੋ ਇਸ ਤਰੀਕੇ ਨਾਲ ਉਹਦੇ ਮੌਤ ਤੋਂ ਬਾਅਦ ਲੋਕਾਂ ਦੀ ਹਮਦਰਦੀ ਸੰਦੀਪ ਨਾਲ ਹੈ ਅਤੇ ਇਹਨਾਂ ਨੇ ਕਿਹਾ ਸੀ ਸੰਦੀਪ ਨੂੰ ਕਿ ਤੂੰ ਉੱਥੋਂ ਇਲੈਕਸ਼ਨ ਲੜ, ਤੈਨੂੰ ਟਿਕਟ ਦੇ ਦਿੰਦੇ ਹਾਂ। ਹੁਣ ਪਰਿਵਾਰ ਦਾ ਇਹ ਹੈ, ਦੂਜੇ ਪਾਸਿਓਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਾਂ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਵੀ ਕਹਿ ਰਹੇ ਨੇ ਤੈਨੂੰ ਟਿਕਟ ਦੇ ਦਿੰਦੇ ਹਾਂ। ਤੇ ਪਰ ਪਤਾ ਇਹ ਲੱਗਿਆ ਕਿ ਉਹ ਪਰਿਵਾਰ ਚਾਹੁੰਦਾ ਹੈ ਕਿ ਆਪਾਂ ਇੰਡੀਪੈਂਡੈਂਟ ਲੜੀਏ, ਕਿਸੇ ਦੀ ਪਾਰਟੀ 'ਚ ਨਾ ਜਾਈਏ। ਇਹਨਾਂ ਨੇ ਇਹ ਵੀ ਫੈਸਲਾ ਕਰ ਲਿਆ ਵੀ ਤੂੰ ਆਜ਼ਾਦ ਲੜ, ਅਸੀਂ ਤੇਰੀ ਮਦਦ ਕਰਾਂਗੇ। ਤੇ ਮੇਰਾ ਖਿਆਲ ਹੈ ਕਿ ਇਹ ਇਹ ਸਮਝੌਤਾ ਐਂ ਹੀ ਹੋਊਗਾ ਕਿ ਉਹਨੂੰ ਆਜ਼ਾਦ ਲੜਾਇਆ ਜਾਊ ਤੇ ਉਹਨੂੰ ਆਜ਼ਾਦ ਲੜਾ ਕੇ ਦੋਨੇ ਧਿਰਾਂ ਉਹਦੇ ਗੱਲ ਕਰਨਗੀਆਂ। ਤੇ ਬੀਬੀ ਜਿਹੜੀ ਖਾਲੜਾ ਹੈ, ਉਹ ਤੋਂ ਇਹ ਕਹਾਇਆ ਜਾਊਗਾ ਕਿ ਦੇਖੋ, ਮੈਨੂੰ ਜਿਹੜਾ ਹੈ ਇਹਨਾਂ ਨੇ ਸੰਗਤ ਨੇ ਹੁਕਮ ਕੀਤਾ ਸੀ ਵੀ ਤੁਸੀਂ ਲੜੋ, ਪਰ ਮੈਂ ਹੁਣ ਇਹ ਨਹੀਂ, ਮੈਂ ਲੜਨਾ ਨਹੀਂ ਚਾਹੁੰਦੀ, ਪਰ ਮੈਂ ਸਮਝਦੀ ਇਹ ਬੰਦਾ ਬਹੁਤ ਇਸ ਮਾਮਲੇ ਲਈ ਠੀਕ ਹੈ ਸੰਦੀਪ, ਤੇ ਤੁਸੀਂ ਸਾਰੇ ਇਹਦੀ ਹਮਾਇਤ ਕਰੋ। ਇਹ ਬੀਬੀ ਤੋਂ ਕਹਾ ਕੇ ਤੇ ਫਿਰ ਬਹੁਤ ਵਧੀਆ ਫਾਈਟ ਬਣ ਸਕਦੀ ਹੈ। ਫਿਰ ਤੁਹਾਨੂੰ ਦੱਸਦਾ, ਇਹ ਤਰਨ ਤਾਰਨ ਹੈ, ਉੱਥੇ ਉੱਥੋਂ ਦੀ ਤਾਸੀਰ ਬਿਲਕੁਲ ਵੱਖਰੀ ਹੈ, ਜੋ ਮਰਜ਼ੀ ਉੱਥੇ ਹੋਈ ਜਾਵੇ। ਲੋਕਾਂ ਦੇ ਮਨਾਂ 'ਚ ਇੱਕ ਸੂਬਾ ਸਰਹੰਦ ਦੇ ਖਿਲਾਫ ਬਹੁਤ ਉਹ ਸੀ ਤੇ ਉਹ ਹੁਣ ਸਮਝਦੇ ਨੇ ਕਿ ਮਾੜਾ ਮੋਟਾ ਇਹਨੇ ਸਾਨੂੰ ਜਿਹੜੀ ਤਸੱਲੀ, ਇਨਸਾਫ ਤੱਕ ਹੀ ਮਤਲਬ ਤਸੱਲੀ ਦਿੱਤੀ ਹੈ ਉਦੋਂ ਇਸ ਤਰ੍ਹਾਂ ਜਾਣ ਤੋਂ ਬਾਅਦ, ਤੋਂ ਇਹ ਸੰਦੀਪ ਤੇ ਹੋ ਸਕਦਾ ਕਿ ਇਹ ਵੀ ਹੋ ਜੇ। ਸੋ ਉਹਨਾਂ ਦੇ ਕੋਲ ਜਿਹੜੀ ਇੱਕ ਮਸਲਾ ਵੀ ਕਿਹੜਾ ਕੈਂਡੀਡੇਟ ਖੜ੍ਹਾ ਕਰਕੇ ਲੜਨਾ ਲੜਾਉਣਾ, ਉਹ ਸ਼ਾਇਦ ਉਹਨੂੰ ਇੰਡੀਪੈਂਡੈਂਟ ਤੌਰ 'ਤੇ ਉਹਦੀ ਬਾਹਰੋਂ ਮਦਦ ਕਰਨ ਤੇ ਉਹਨੂੰ ਜਿਤਾਉਣ ਦੀ ਕੋਸ਼ਿਸ਼ ਕਰਨ, ਇਹ ਹੈ। ਹੁਣ ਜਿਹੜੀ ਉਦੋਂ ਬਾਅਦ ਅਸਲ ਕਹਾਣੀ ਤਾਂ ਸ਼ੁਰੂ ਹੋਣੀ ਹੈ, ਹਾਲੇ ਤਾਂ ਜਿਹੜੀ ਇਹ ਚੱਲ ਰਿਹਾ, ਫੇਰ ਦੇਖਣਾ ਕਿ ਅੱਗੇ ਚੱਲ ਕਿਵੇਂ ਰਿਹਾ। ਕੀ ਭਾਰਤੀ ਜਨਤਾ ਪਾਰਟੀ ਨਾਲ ਜਿਵੇਂ ਹੁਣ ਕੈਪਟਨ ਸਾਹਿਬ ਵੀ ਆ ਗਏ ਮੈਦਾਨ 'ਚ ਕਿ ਜੀ ਇਹਨਾਂ ਸਮਝੌਤਾ ਕਰ ਲਓ, ਪਹਿਲਾਂ ਸੁਨੀਲ ਜਾਖੜ ਕਹਿ ਰਿਹਾ ਤੇ ਕਰਨਾ ਕਿਹਦੇ ਨਾਲ ਸਮਝੌਤਾ ਇਹ ਵੀ ਤਾਂ ਦੇਖਣਾ ਉਹਨਾਂ ਨੇ ਵੀ ਦੇਖਣਾ ਲੋਕ ਕਿਹਦੇ ਨਾਲ ਨੇ। ਬੜੇ ਤਰੀਕੇ ਹੁੰਦੇ ਨੇ, ਕੋਈ ਸਰਵੇ ਕਰਾ ਸਕਦਾ, ਕੋਈ ਕੁਛ ਕਰਾ ਸਕਦਾ ਕਿ ਇਹਨਾਂ ਬਾਰੇ ਲੋਕ ਕੀ ਸੋਚਦੇ ਨੇ। ਤਾਂ ਇਹ ਸਾਰੀਆਂ ਗੱਲਾਂ, ਹਾਲਾਂਕਿ ਸੁਖਬੀਰ ਸਿੰਘ ਬਾਦਲ ਲੱਗਿਆ ਹੋਇਆ, ਉਹ ਤਾਂ ਹੁਣ ਰਾਜੇਵਾਲ ਨੂੰ ਵੀ ਕਹਿ ਰਿਹਾ ਵੀ ਆ ਜਾ ਭਾਈ, ਇੱਕ ਵਾਰੀ ਸਾਡੀ ਸਰਕਾਰ ਬਣ ਗਈ। ਵੈਸੇ ਇਹ ਹਿੰਮਤ ਆ ਉਹਦੀ, ਜਿਹਦੇ ਕੋਲ ਇੱਕ ਐਮ ਐਲ ਏ ਹੋਵੇ ਅਗਲੇ ਸਾਲ ਸਰਕਾਰ ਬਣਾਉਣ ਨੂੰ ਫਿਰਦਾ ਹੋਵੇ, ਇਹ ਤਾਂ ਉਹਦੀ ਬੜੀ ਜਿਹੜਾ ਹੈ ਹਿੰਮਤ ਵਾਲੀ ਕੰਮ ਕਰ ਰਿਹਾ। ਤੇ ਉਹਦੇ 'ਚ ਹੋ ਸਕਦਾ ਰਾਜੇਵਾਲ ਨੂੰ ਕਿਹਾ ਹੋਵੇ ਤੂੰ ਆ ਜਾ, ਤੇ ਰਾਜੇਵਾਲ ਨੂੰ ਤਾਂ ਉਹਨੇ ਵੀ ਕਿਹਾ ਸੀ, ਕੇਜਰੀਵਾਲ ਤਾਂ ਇਹਨੂੰ ਮੁੱਖ ਮੰਤਰੀ ਬਣਾਉਂਦਾ ਸੀ, ਫਿਰ ਕਿਸ ਤਰੀਕੇ ਨਾਲ ਬੈਕਆਊਟ ਕੀਤਾ, ਕਿਵੇਂ ਧੋਖਾ ਦਿੱਤਾ, ਉਹ ਤਾਂ ਹੁਣ ਰਾਜੇਵਾਲ ਹੀ ਸਮਝ ਸਕਦਾ ਨਾ। ਤੇ ਇਹ ਸਿਆਸਤ 'ਚ ਜਿਹੜਾ ਇੰਨਾ ਸਿਆਣਾ ਬੰਦਾ ਕੇਜਰੀਵਾਲ ਦੀ ਸਿਆਸਤ ਨਹੀਂ ਸਮਝ ਸਕਿਆ। ਸੋ ਇਸ ਸਾਰੇ ਹਾਲਾਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਲੱਗਿਆ ਹੋਇਆ, ਹੋ ਸਕਦਾ ਕਿਹਾ ਹੋਵੇ ਜਿਵੇਂ ਮੇਰੇ ਬਾਪੂ ਨੇ ਅਜਮੇਰ ਸਿੰਘ ਲੱਖੋਵਾਲ ਨੂੰ ਮੰਡੀ ਬੋਰਡ ਦਾ ਚੇਅਰਮੈਨ ਬਣਾਇਆ, ਤੈਨੂੰ ਬਣਾਵਾਂਗੇ, ਆ ਜਾ ਸਹੀ ਸਾਡੇ ਨਾਲ। ਪਤਾ ਨਹੀਂ ਕੀ ਕੀ ਚੱਲ ਰਿਹਾ। ਲੇਕਿਨ ਇਹ ਜੋ ਪਹਿਲਾ ਐਕਟ ਕੀਤਾ ਵਰਕਿੰਗ ਕਮੇਟੀ ਬਣਾਉਣ ਦਾ, ਉਹਦੇ 'ਚ ਜਿਹੜੇ ਮੈਂਬਰ ਲਏ ਨੇ, ਨਵੇਂ ਲਏ ਨੇ, ਨੌਜਵਾਨ ਲਏ ਨੇ, ਹਰ ਵਰਗ ਚੋਂ ਲਏ ਨੇ। ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀ ਕਿ ਆਗਾਜ਼ ਤੋਂ ਅੱਛਾ ਹੈ, ਅੰਜਾਮ ਖੁਦਾ ਜਾਣੇ। ਦੇਖੋ ਕਿੱਧਰ ਨੂੰ ਜਾਂਦੀ ਹੈ ਕਹਾਣੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।